ਦੋਸਤੋ, ਆ ਇੱਕ ਸਹੁਰੇ ਦੀ ਘਟੀਆ ਕਰਤੂਤ ਦੇਖੋ। ਇਹ ਮਾਮਲਾ ਫਰੀਦਕੋਟ ਤੋਂ ਸਾਹਮਣੇ ਆ ਰਿਹਾ। ਇੱਕ ਸਹੁਰੇ ਨੇ ਆਪਣੀ ਨੂੰਹ ਦੇ ਮੂੰਹ ਦੇ ਉੱਪਰ ਤੇਜ਼ਾਬ ਸੁੱਟ ਦਿੱਤਾ ਤੇ ਇਹ ਘਟਨਾ ਉਸ ਵੇਲੇ ਵਾਪਰੀ ਜਦੋਂ ਔਰਤ ਰਾਹ ਵਿੱਚ ਜਾ ਰਹੀ ਸੀ, ਤਾਂ ਉਸ ਟਾਈਮ ਸਹੁਰੇ ਨੇ ਆਪਣੀ ਨੂੰਹ ਦੇ ਉੱਪਰ ਤੇਜ਼ਾਬ ਸੁੱਟ ਦਿੱਤਾ। ਇਹ ਸਾਰੇ ਦੋਸ਼ ਜਿਹੜਾ ਨੂੰਹ ਦੇ ਵੱਲੋਂ ਆਪਣੇ ਸਹੁਰੇ ਉੱਪਰ ਲਗਾਏ ਗਏ ਨੇ। ਦੱਸਿਆ ਜਾ ਰਿਹਾ ਕਿ ਇਹ ਜਿਹੜੀ ਔਰਤ ਹੈ ਵਿਧਵਾ ਹੈ, ਇਹਦਾ ਪਤੀ ਕੁਝ ਟਾਈਮ ਪਹਿਲਾਂ ਮਰ ਚੁੱਕਾ ਹੈ, ਉਹਦੀ ਮੌਤ ਹੋ ਚੁੱਕੀ ਹੈ ਤੇ ਜਿਹੜੀ ਇਹ ਨੂੰਹ ਸੀਗੀ ਇਹ ਆਪਣੇ ਸਹੁਰੇ ਘਰ ਤੋਂ ਅਲੱਗ ਰਹਿ ਰਹੀ ਸੀ, ਅਲੱਗ ਰਹਿ ਕੇ ਆਪਣਾ ਕੰਮ ਧੰਦਾ ਕਰ ਰਹੀ ਸੀ। ਦੱਸਿਆ ਜਾ ਰਿਹਾ ਕਿ ਇਹ ਇੱਕ ਸਕੂਲ ਦੇ ਵਿੱਚ ਸਫਾਈ ਕਰਮਚਾਰੀ ਆ ਤੇ ਜਦੋਂ ਅੱਜ ਇਹ ਜਾ ਰਹੀ ਸੀ ਤਾਂ ਉਸ ਟਾਈਮ ਸਹੁਰੇ ਨੇ ਰਾਸਤੇ ਦੇ ਵਿੱਚ ਇਹਦੇ ਮੂੰਹ ਦੇ ਉੱਪਰ ਤੇਜ਼ਾਬ ਸੁੱਟ ਦਿੱਤਾ, ਜਿਹਦੇ ਕਰਕੇ ਔਰਤ ਜਿਹੜਾ ਬੁਰੀ ਤਰ੍ਹਾਂ ਜ਼ਖਮੀ ਹੋ ਗਈ। ਉਸ ਨੂੰ ਫਰੀਦਕੋਟ ਦੇ ਸਰਕਾਰੀ ਹਸਪਤਾਲ ਦੇ ਅੰਦਰ ਦਾਖਲ ਕਰਵਾਇਆ ਗਿਆ। ਉਸ ਦੇ ਉੱਪਰ ਕਾਫੀ ਜ਼ਿਆਦਾ ਜਿਹੜਾ ਫੇਸ ਦੇ ਫੇਸ ਖਰਾਬ ਹੋ ਗਿਆ ਤੇਜ਼ਾਬ ਦੇ ਕਰਕੇ ਤੇ ਕਾਫੀ ਜ਼ਿਆਦਾ ਜ਼ਖਮ ਉਹਦੀ ਬੋਡੀ ਤੇ ਵੀ ਦੱਸੇ ਜਾ ਰਹੇ ਆ। ਤਾਂ ਡਾਕਟਰਾਂ ਦਾ ਕਹਿਣਾ ਹੈ ਕਿ ਉੱਦਾਂ ਜਾਨ ਤਾਂ ਉਹਦੀ ਸੁਰੱਖਿਅਤ ਆ ਔਰਤ ਦੀ, ਪਰ ਉਹਦਾ ਮੂੰਹ ਦਾ ਕਿੰਨਾ ਨੁਕਸਾਨ ਹੋ ਗਿਆ, ਚਮੜੀ ਦਾ ਕਿੰਨਾ ਨੁਕਸਾਨ ਹੋ ਗਿਆ, ਬਾਕੀ ਸਰੀਰ ਦਾ ਕਿੰਨਾ ਨੁਕਸਾਨ ਹੋ ਗਿਆ, ਇਹ ਤਾਂ ਫਿਲਹਾਲ ਕੁਝ ਟਾਈਮ ਬਾਅਦ ਪਤਾ ਚੱਲੂਗਾ। ਇਹ ਮਾਮਲਾ ਕਿਉਂ ਵਾਪਰਿਆ, ਆਖਰ ਸਹੁਰੇ ਨੇ ਅਜਿਹਾ ਘਟੀਆ ਕੰਮ, ਘਟੀਆ ਕਾਰਾ, ਘਟੀਆ ਕਰਤੂਤ ਕਿਉਂ ਕੀਤੀ, ਕਿਉਂ ਉਹਨੇ ਆਪਣੀ ਨੂੰਹ ਦੇ ਉੱਪਰ ਤੇਜ਼ਾਬ ਸੁੱਟਿਆ? ਇਸ ਮਾਮਲੇ ਦੀ ਸੱਚਾਈ ਹਲੇ ਤੱਕ ਪਤਾ ਨਹੀਂ ਲੱਗ ਚੁੱਕੀ ਹੈ ਕਿ ਕੀ ਕਾਰਨ ਕਿ ਸਹੁਰੇ ਨੇ ਆਪਣੀ ਨੂੰਹ ਦੇ ਉੱਪਰ ਤੇਜ਼ਾਬ ਸੁੱਟਿਆ। ਇਹ ਇਸ ਦਾ ਇਹ ਮਾਮਲਾ ਤਾਂ ਪੁਲਿਸ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਚੱਲੂਗਾ, ਪਰ ਕਾਰਨ ਕੋਈ ਵੀ ਹੋਵੇ, ਇਸ ਤਰੀਕੇ ਘਰਾਂ ਦੇ ਕਲੇਸ਼ ਚੱਲਦੇ ਹੀ ਰਹਿੰਦੇ ਆ। ਘਟਨਾ ਕੋਈ ਵੀ ਹੋਵੇ, ਕਾਰਨ ਕੋਈ ਵੀ ਹੋਵੇ, ਲੜਾਈ ਝਗੜਾ ਕੋਈ ਵੀ ਹੋਵੇ, ਇਸ ਤਰੀਕੇ ਦੂਜੇ ਵਿਅਕਤੀ ਦੇ ਉੱਪਰ ਤੇਜ਼ਾਬ ਸੁੱਟ ਕੇ ਉਹਨੂੰ ਜ਼ਖਮੀ ਕਰ ਦੇਣਾ ਇਹ ਕੋਈ ਸਹੀ ਗੱਲ ਨਹੀਂ ਗੀ। ਪਿਛਲੇ ਕਿੰਨਾ ਟਾਈਮ ਹੋ ਗਿਆ, ਕਿੰਨੀਆਂ ਘਟਨਾਵਾਂ ਪਿਛਲੇ ਕੁਝ ਸਮੇਂ ਪਹਿਲਾਂ ਵਾਪਰਦੀਆਂ ਸੀ ਜਦੋਂ ਕੁੜੀਆਂ ਦੇ ਉੱਪਰ ਲਗਾਤਾਰ ਤੇਜ਼ਾਬ ਸੁੱਟਣ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਸੀ, ਤਾਂ ਉਸ ਤੋਂ ਬਾਅਦ ਸਰਕਾਰ ਨੇ ਰੋਕ ਲਗਾ ਦਿੱਤੀ ਸੀ ਕਿ ਆਮ ਜਿਹੜਾ ਇਹ ਤੇਜ਼ਾਬ ਆ ਕੋਈ ਖਰੀਦ ਨਹੀਂ ਸਕੂਗਾ, ਲੈ ਨਹੀਂ ਸਕੂਗਾ, ਇਹਦੇ ਵਾਸਤੇ ਬਕਾਇਦਾ ਪਰਮਿਸ਼ਨ ਲੈਣੀ ਪਊਗੀ। ਤਾਂ ਉਸ ਵਿਅਕਤੀ ਨੇ ਇਹ ਤੇਜ਼ਾਬ ਕਿੱਥੋਂ ਲਿਆ, ਕਿਉਂ ਉਹਨੇ ਇਸ ਘਟਨਾ ਨੂੰ ਅੰਜਾਮ ਦਿੱਤਾ, ਇਹ ਤਾਂ ਫਿਲਹਾਲ ਪੁਲਿਸ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਚੱਲੂਗਾ। ਪਰ ਇਹ ਬੇਹੱਦ ਘਟੀਆ ਕਰਤੂਤ, ਬੇਹੱਦ ਘਟੀਆ ਕਾਰਾ ਏ ਉਸ ਆਦਮੀ ਦਾ ਜਿਹਨੇ ਆਪਣੀ ਨੂੰਹ ਦੇ ਉੱਪਰ ਤੇਜ਼ਾਬ ਸੁੱਟ ਕੇ ਉਸ ਨੂੰ ਜ਼ਖਮੀ ਕਰ ਦਿੱਤਾ। ਪਤਾ ਨਹੀਂ ਹੁਣ ਉਹਦੀ ਰਿਕਵਰੀ ਕਿੰਨੀ ਹੋਵੇ, ਕਿੰਨੀ ਨਹੀਂ ਹੋਵੇ, ਪਰ ਇਹ ਬੇਹੱਦ ਬੁਰੀ ਖਬਰ ਆ। ਇਹੋ ਜਿਹੇ ਰੁਝਾਨ ਜੇਕਰ ਪੁਲਿਸ ਨੇ ਹੁਣ ਇੱਥੇ ਹੀ ਸਰਕਾਰਾਂ ਨੇ, ਪੁਲਿਸ ਨੇ ਇਸ ਚੀਜ਼ ਤੇ ਰੋਕ ਨਾ ਲਾਈ ਤਾਂ ਅੱਗੇ ਦੀ ਤਰ੍ਹਾਂ ਫੇਰ ਕੋਈ ਰੁਝਾਨ ਉਸੇ ਤਰ੍ਹਾਂ ਸ਼ੁਰੂ ਨਾ ਹੋ ਜਾਵੇ। ਇਸ ਕਰਕੇ ਇਸ ਮਾਮਲੇ ਤੇ ਸਰਕਾਰ ਨੂੰ, ਪੁਲਿਸ ਨੂੰ ਸਖਤ ਐਕਸ਼ਨ ਲੈਣਾ ਚਾਹੀਦਾ। ਜੇਕਰ ਉਹਦਾ ਸਹੁਰਾ ਵਾਕਈ ਦੋਸ਼ੀ ਆ ਜਾਂ ਕੋਈ ਵੀ ਜਿਹੜੇ ਵੀ ਵਿਅਕਤੀ ਨੇ ਉਹਦੇ ਉੱਪਰ ਤੇਜ਼ਾਬ ਸੁੱਟਿਆ ਤਾਂ ਉਹ 'ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।